ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡੇ ਆਪਣੇ ਚੈਨਲ ਤੇ Chhiniwal Kalan Dairy Farm ਤੇ। ਹਾਂਜੀ ਵੀਰ ਜੀ, ਜਿਹੜਾ ਆਪਣਾ ਲਾਟ ਬੋਲਿਆ ਸੀਗਾ, ਜਿਹੜਾ ਆਪਾਂ ਲਾਟ ਬੋਲਿਆ ਸੀ 4 ਤਰੀਕ ਦੂਜਾ ਮਹੀਨਾ 2023 ਦਿਨ ਸ਼ਨੀਵਾਰ ਨੂੰ ਜੀ, ਉਹ ਆਪਣੇ ਫਾਰਮ ਤੇ ਵੀਰੇ ਪ੍ਰਮਾਤਮਾ ਦੀ ਕਿਰਪਾ ਸਦਕਾ 55 ਨਗ ਆ ਚੁੱਕੇ ਨੇ, ਇਸ ਵਕਤ ਹਾਜ਼ਰ ਨੇ ਜੀ। ਤੇ ਆਪਾਂ ਸੌਦਾ ਵੀਰੇ 8:05 ਤੇ ਚਲਾ ਦਿਆਂਗੇ। ਸਵੇਰ ਦਾ 8 ਵਜੇ ਦਾ ਟਾਈਮ ਆ ਜਿਹੜਾ ਹੁਣ ਆਪਾਂ ਵੀਡੀਓ ਪਾਉਣੇ ਆ ਜੀ, ਸਵੇਰ ਦਾ 8 ਵਜੇ ਦਾ ਟਾਈਮ ਆਗਾ। ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਜੁੜਿਆ ਜੀ, ਉਹਨਾਂ ਵੀਰਾਂ ਨੂੰ ਬੇਨਤੀ ਆਪਣੇ ਚੈਨਲ ਨੂੰ ਵੀਰ ਜੀ ਸਬਸਕ੍ਰਾਈਬ ਕਰ ਲਓ ਜੀ, ਨਾਲ ਲੱਗਾ ਘੰਟੀ ਦਾ ਬਟਨ ਦਬਾ ਦਿਓ, ਜੋ ਆਉਣ ਵਾਲੀ ਵੀਡੀਓ ਜਲਦ ਤੱਕ ਪਹੁੰਚ ਸਕੇ ਜੀ, ਜੋ ਆਉਣ ਵਾਲੀ ਵੀਡੀਓ ਜਲਦ ਤੱਕ ਪਹੁੰਚ ਸਕੇ। ਹਾਂਜੀ ਵੀਰ ਜੀ, ਮੇਰਾ ਨਾਮ ਰਮਨਪ੍ਰੀਤ ਸਿੰਘ ਆ ਜੀ। ਮਾਲ ਦਿਖਾਈ ਚਲੋ ਵੀਰ ਜੀ ਸਾਰਾ ਨਾਲ ਦੀ ਨਾਲ। ਹਾਂਜੀ ਵੀਰ ਜੀ, ਮੇਰਾ ਨਾਮ ਰਮਨਪ੍ਰੀਤ ਸਿੰਘ ਆ ਜੀ, ਪਿੰਡ ਸਾਡਾ Chhiniwal Kalan ਵੱਡਾ ਸੀਨੀਵਾਲ ਜੀ, ਪਿੰਡ ਸਾਡਾ Chhiniwal Kalan ਗਾ ਵੱਡਾ ਸੀਨੀਵਾਲ, ਜ਼ਿਲ੍ਹਾ ਆਪਣਾ ਬਰਨਾਲਾ ਜੀ। ਕਨੈਕਟ ਨੰਬਰ ਨੋਟ ਕਰ ਲਓ ਵੀਰ ਜੀ, 62807 13934, 62807 13934। ਵੀਰੇ ਸਾਡਾ WhatsApp number ਵੀ ਇਹੀ ਆ, ਕਿਸੇ ਵੀਰ ਨੇ ਲੋਕੇਸ਼ਨ ਚਾਹੀਦੀ ਹੋਈ ਤਾਂ ਤੇ ਹੈਲੋ ਕਰ ਸਕਦੇ ਹੋ, ਤੁਹਾਨੂੰ ਸਾਡੀ ਲੋਕੇਸ਼ਨ ਦਾ ਮੈਸੇਜ ਆਪਦੇ ਆਪ ਆ ਜਾਊਗਾ। ਬਾਕੀ ਵੀਰ ਜੀ ਆਪਣੇ ਕੋਲ ਟਰਾਂਸਪੋਰਟ ਦਾ ਸਾਰਾ ਸਾਧਨ ਹੈਗਾ, ਟਰਾਂਸਪੋਰਟ ਦਾ ਆਪਣੇ ਕੋਲ ਸਾਰਾ ਸਾਧਨ ਹੈਗਾ। 13 ਰੁਪਏ ਕਿਲੋਮੀਟਰ ਹੁੰਦਾਗਾ, 13 ਰੁਪਏ ਕਿਲੋਮੀਟਰ ਹੁੰਦਾਗਾ। ਜੋਦੇ ਵੀਰ ਆ ਬੱਸੀ ਤੋਰੋ, 13 ਰੁਪਏ ਕਿਲੋਮੀਟਰ ਹੁੰਦਾ ਜੀ ਆਪਣਾ ਟਰਾਂਸਪੋਰਟ ਦਾ ਸਾਰਾ। ਬਾਕੀ ਵੀਰ ਜੀ ਔਨ ਪੇਮੈਂਟ ਦੀ ਆਪਣੇ ਕੋਲ ਸੁਵਿਧਾ ਸਾਰੀ ਹੈਗੀ, ਆਨਲਾਈਨ ਪੇਮੈਂਟ ਵੀ ਹੋ ਜਾਂਦੀ ਹੈ ਸਾਰੇ ਤਰ੍ਹਾਂ ਦੀ, ਕੱਲਾ ਚੈੱਕ ਨਹੀਂ ਲੈਂਦੇ, ਕੋਈ ਮਾੜੀ ਮੋਟੀ 5-7 ਹਜ਼ਾਰ ਘੱਟ ਆ ਪੇਮੈਂਟ, ਉਹ ਵੀ ਵੀਰੇ ਆਪਾਂ ਗੱਡੀ ਨੂੰ ਫੜਾਈ ਜਾਂਦੀ ਹੈਗੀ। ਬਾਕੀ ਵੀਰ ਜੀ ਆਪਣਾ ਜਿਹੜਾ ਰੇਟ ਹੈਗਾ ਆਪਣਾ ਗਾਈਆਂ ਦਾ 28,000 ਤੋਂ ਸਟਾਰਟ ਹੋ ਕੇ 50,000 ਤੱਕ। ਜ਼ਿਆਦਾ ਵੀਰੇ ਮੁੱਲ ਹੈਗੇ 35 ਤੋਂ 45 ਵਾਲੇ ਜੀ, ਜ਼ਿਆਦਾ ਮੁੱਲ 35 ਤੋਂ 45 ਵਾਲੇ ਹੈਗੇ। ਬਾਕੀ ਵੀਰ ਜੀ ਇੱਕ ਮੇਰੀ ਵੀਰਾਂ ਨੂੰ ਬੇਨਤੀ ਜ਼ਰੂਰ ਆ ਗਈ, ਬਾਕੀ ਜਦੋਂ ਵੀ ਸਾਡੇ ਕੋਲੇ ਆਉਣਾ ਇੱਕ ਦਿਨ ਆਪਦਾ ਗੇੜਾ ਵੀਰੇ ਪਹਿਲਾਂ ਜ਼ਰੂਰ ਦੇ ਕੇ ਆਇਆ ਕਰੋ ਪਿੰਡਾਂ 'ਚ, ਤੁਹਾਨੂੰ ਫਿਰ Chhiniwal Kalan Dairy Farm ਤੇ ਆਵੋਗੇ ਰਿਜ਼ਲਟ ਮਿਲੂਗਾ ਜੀ, ਕਿਉਂਕਿ ਇੱਕ ਦਿਨ ਗੇੜਾ ਜ਼ਰੂਰ ਦੇਖਿਓ। ਬਾਕੀ ਵੀਰ ਜੀ ਅਸੀਂ ਜਾਨਵਰ ਦੇ ਸੁਰਖੀ ਪਾਊਡਰ ਕਿਸੇ ਦੇ ਕੋਈ ਨਹੀਂ ਲਾਉਂਦੇ, ਸਾਡਾ ਬਾਕੀ ਨਫਾ ਵੀ 1000 ਰੁਪਈਆ ਹੀ ਹੁੰਦਾਗਾ ਤਕਰੀਬਨ। ਜਾਨਵਰ ਮੇਰੇ ਵੀਰਾਂ ਦੇ ਸਮਝ ਆਉਣਾ ਚਾਹੀਦਾ, ਜਾਨਵਰ ਦੇ ਕੇ ਮੋੜੀ ਦਾਗਾ, ਜਾਨਵਰ ਮੇਰੇ ਵੀਰਾਂ ਦੇ ਸਮਝ ਆਉਣਾ ਚਾਹੀਦਾ, ਜਾਨਵਰ ਦੇ ਕੇ ਮੋੜੀ ਦਾ। ਬਾਕੀ ਜਿਹੜਾ ਵੀਰੇ ਇਦੋਂ ਅਗਲਾ ਲਾਟ ਹੈਗਾ ਤਕਰੀਬਨ ਉਹ 10 ਤਰੀਕ ਦਾ ਰੱਖਾਂਗੇ ਜੀ, 10 ਤਰੀਕ ਦਾ ਰੱਖਾਂਗੇ। ਬਾਕੀ ਇਦੋਂ ਅਗਲੀ ਵੀਡੀਓ ਜਿਹੜਾ ਜਾਨਵਰ ਆਪਣੇ ਬਾਕੀ ਰਹਿ ਜਾਣਗੇ ਉਹਦੇ ਵਿੱਚ ਰੇਟ ਬੋਲ ਕੇ ਤੇ ਨਾਲੇ ਅਗਲੀ ਡੇਟ ਦੱਸ ਦਿਆਂਗੇ। ਬਾਕੀ ਜੀ ਮੇਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ, ਜਲਦ ਆਪਣੇ ਫਾਰਮ ਤੋਂ ਕਿਸੇ ਨਵੀਂ ਵੀਡੀਓ ਤੋਂ ਮਿਲਦੇ ਆਂਗੇ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।